ਕਿ ਜਿਹੜਾ ਬੰਦਾ ਕਹਿੰਦਾ ਵੀ ਸਾਡਾ ਤਾਂ ਕੰਮ ਨਾਮ ਜਪਣਾ ਹੈ, ਆਪਾਂ ਨੇ ਕੀ ਲੈਣਾ, ਪੰਥ ਦਾ ਕੀ ਨੁਕਸਾਨ ਹੁੰਦਾ ਹੈ, ਕੌਣ ਸਿੱਖਾਂ ਨੂੰ ਕੀ ਕਹਿੰਦਾ, ਆਪਾਂ ਨੇ ਕੀ ਲੈਣਾ, ਸਾਡਾ ਕੰਮ ਤਾਂ ਜੀ ਨਾਮ ਜਪਣਾ ਹੈ, ਮਾਲਾ ਫੇਰਨੀ, ਉਹ ਪ੍ਰਮਾਣ ਨਹੀਂ ਹੈ ਗੁਰੂ ਘਰ। ਸਤਿਗੁਰੂ ਨੇ ਸਾਨੂੰ ਭਗਤੀ ਅਤੇ ਸ਼ਕਤੀ, ਰਾਜ ਅਤੇ ਜੋਗ, ਮੀਰੀ ਅਤੇ ਪੀਰੀ, ਇਹ ਚੀਜ਼ਾਂ ਬਖਸ਼ੀਆਂ। ਜਿੱਥੇ ਇੱਕ ਪਾਸੇ ਸਤਿਗੁਰੂ ਨੇ ਸਾਨੂੰ ਸੰਤ ਦੀ ਪਦਵੀ ਦਿੱਤੀ ਹੈ, ਸੰਤ ਕਹਿ ਦਿੱਤਾ, ਉੱਥੇ ਮਹਾਰਾਜ ਨਾਲ ਸਾਨੂੰ ਸਿਪਾਹੀ ਵੀ ਬਣਾਇਆ। ਗੁਰੂ ਨਾਨਕ ਸਾਹਿਬ ਨੇ ਸਾਨੂੰ ਦੋਨੋਂ ਚੀਜ਼ਾਂ ਬਖਸ਼ੀਆਂ, ਰਾਜ ਵੀ ਬਖਸ਼ਿਆ ਤੇ ਜੋਗ ਵੀ ਬਖਸ਼ਿਆ, ਭਗਤੀ ਵੀ ਬਖਸ਼ੀ, ਸ਼ਕਤੀ ਵੀ ਬਖਸ਼ੀ। ਗੁਰੂ ਨੇ ਮੀਰੀ ਵੀ ਬਖਸ਼ੀ, ਪੀਰੀ ਵੀ ਬਖਸ਼ੀ। ਗੁਰੂ ਨੇ ਇੱਕ ਪਾਸੇ ਸੰਤ ਰੂਪ ਵੀ ਬਣਾਇਆ ਸਿੱਖ ਨੂੰ, ਦੂਜੇ ਪਾਸੇ ਸਿਪਾਹੀ ਵੀ ਬਣਾਇਆ। ਬਾਬਰ ਨੂੰ ਜਾਬਰ ਕਹਿਣਾ ਮਹਾਰਾਜ ਨੇ ਇਹ ਜੁਰਤ ਵਾਲਾ ਕੰਮ ਹੈ। ਉਹਦੇ ਮੂੰਹ ਦੇ ਉੱਪਰ ਕਹਿ ਦੇਣਾ ਕਿ ਬਾਬਰ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਪਾਪ ਕੀ ਜੰਜ ਲੈ ਕਾਬੁਲ ਆਇਆ, ਜੋਰੀ ਮੰਗੇ ਦਾਨ ਪੈਦਾ। ਗੁਰੂ ਨੇ ਕਹਿ ਦਿੱਤਾ ਕਿ ਤੂੰ ਪਾਪ ਦੀ ਜੰਜ ਬੰਨ੍ਹ ਕੇ ਲੈ ਕੇ ਆਇਆ ਹੈ, ਇਹ ਤੇਰੀ ਫੌਜ ਪਾਪ ਦੀ ਜੰਜ ਹੈ, ਜ਼ੋਰ ਦੇ ਨਾਲ ਭਾਰਤ ਦੀ ਧਰਤੀ ਦੀ ਹਕੂਮਤ ਨੂੰ ਚਾਹੁੰਦਾ ਹੈ, ਤੂੰ ਬਾਬਰ ਨਹੀਂ, ਤੂੰ ਜਾਬਰ। ਇਹ ਗੁਰੂ ਮਹਾਰਾਜ ਨੇ ਉਹਨੂੰ ਆਖਿਆ। ਗੁਰੂ ਨੇ ਸਿੱਖਾਂ ਦੇ ਅੰਦਰ ਜੁਰਤ ਭਰੀ ਤੇ ਜਿੱਥੇ ਮਹਾਰਾਜ ਨੇ ਜੁਰਤ ਭਰੀ ਸਿੱਖਾਂ ਦੇ ਅੰਦਰ, ਉੱਥੇ ਮਹਾਰਾਜ ਨੇ ਇੱਕ ਅਕਾਲ ਪੁਰਖ ਨਾਲ ਵੀ ਜੋੜਿਆ। ਇੱਕ ਪ੍ਰਭੂ ਪਰਮਾਤਮਾ ਅਕਾਲ ਪੁਰਖ ਦਾ ਨਾਮ ਜਪੋ ਭਾਈ। ਜਿੱਥੇ ਤੁਸੀਂ ਸਿਪਾਹੀ ਹੋ, ਉੱਥੇ ਤੁਸੀਂ ਸੰਤ ਵੀ ਹੋ। ਜਿੱਥੇ ਭਗਤੀ ਉੱਥੇ ਸ਼ਕਤੀ ਵੀ ਹੈ, ਜਿੱਥੇ ਮੀਰੀ ਹੈ ਉੱਥੇ ਪੀਰੀ ਵੀ ਹੈ, ਜਿੱਥੇ ਰਾਜ ਹੈ ਉੱਥੇ ਜੋਗ ਵੀ ਹੈ। ਇਹ ਦੋਨੋਂ ਚੀਜ਼ਾਂ ਮਹਾਰਾਜ ਨੇ ਸਾਨੂੰ ਬਖਸ਼ੀਆਂ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਮਹਾਰਾਜ, ਫਿਰ ਭਗਤੀ ਸ਼ਕਤੀ, ਫਿਰ ਰਾਜ ਜੋਗ, ਇਹ ਸਭ ਕੁਝ ਗੁਰੂ ਨੇ ਬਖਸ਼ਿਆ ਸਾਨੂੰ। ਜਿੱਥੇ ਇੱਕ ਪਾਸੇ ਮਾਲਾ ਬਖਸ਼ੀ, ਭਾਵ ਰੱਬ ਦਾ ਨਾਮ ਬਖਸ਼ਿਆ, ਉੱਥੇ ਦੂਜੇ ਪਾਸੇ ਤਲਵਾਰ ਵੀ ਬਖਸ਼ੀ ਮਹਾਰਾਜ ਕਿ ਭਾਈ ਇਹ ਦੋਨੋਂ ਚੀਜ਼ਾਂ ਦਾ ਸੁਮੇਲ ਹੈ, ਅਰਥ ਹੈ, ਤੇ ਇਹ ਦੋਨੋਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਤੇਰੇ ਕੋਲ ਸਿੱਖਾਂ। ਤੂੰ ਕੱਲਾ ਮਾਲਾ ਫੇਰਨ ਵਾਲਾ ਨਹੀਂ ਚਾਹੀਦਾ, ਤੂੰ ਇਹ ਵੀ ਚਾਹੀਦਾ ਹੈ ਜਦੋਂ ਕਿਸੇ ਗਰੀਬ ਦੇ ਉੱਪਰ ਅਤਿਆਚਾਰ ਹੋਵੇ, ਕਿਸੇ ਨਾਲ ਧੱਕਾ ਹੋਵੇ, ਤੂੰ ਉਹਦਾ ਪੱਖ ਪੂਰੇ ਪਾਏ, ਉਹਦੇ ਪੱਖ ਦੇ ਵਿੱਚ ਖੜੇ, ਜਿਹੜਾ ਜ਼ੋਰ ਜ਼ੁਲਮ ਕਰਨ ਵਾਲਾ ਹੈ ਉਹਦੇ ਵਿਰੁੱਧ ਹੋਵੇ। ਗੁਰੂ ਨੇ ਸਾਨੂੰ ਇਹ ਵੀ ਸਿਖਾਇਆ ਹੈ ਕਿ ਬੈਠਾ ਨਾ ਰਹੀਂ ਤੇ ਫੇਰ ਤੂੰ ਉਹਦੇ ਵਿਰੁੱਧ ਖੜ ਜਾਵੇਂ ਜਿਹੜਾ ਜ਼ੋਰ ਜ਼ੁਲਮ ਕਰਨ ਵਾਲਾ ਹੈ। ਤੇ ਰੱਬ ਦਾ ਨਾਮ ਵੀ ਗੁਰੂ ਨੇ ਸਾਨੂੰ ਬਖਸ਼ਿਆ ਕਿ ਭਾਈ ਰੱਬ ਦਾ ਨਾਮ ਜਪਣਾ ਹੈ, ਇੱਕ ਅਕਾਲ ਪੁਰਖ ਨੂੰ ਜਪਣਾ ਹੈ, ਤੇ ਨਾਲ ਨਾਲ ਮਹਾਰਾਜ ਨੇ ਤਲਵਾਰ ਵੀ ਬਖਸ਼ੀ। ਭਾਵ ਮੀਰੀ ਪੀਰੀ, ਰਾਜ ਜੋਗ, ਭਗਤੀ ਸ਼ਕਤੀ, ਇਹ ਮਹਾਰਾਜ ਨੇ ਆਪਣੇ ਸਿੱਖ ਨੂੰ ਬਖਸ਼ਿਆ। ਦੋਨੋਂ ਚੀਜ਼ਾਂ ਦੋਨੋਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ।
ਕੱਲੀ ਨਾਮ ਵਾਲੀ ਗੱਲ ਹੋਏਗੀ, ਫਿਰ ਜ਼ੁਲਮ ਨੂੰ ਵੇਖ ਕੇ ਅੱਖਾਂ ਮੀਚ ਕੇ ਬਹਿ ਜਾਏ, ਫਿਰ ਨਹੀਂ ਕਿਸੇ ਤੇ ਦਇਆ ਆਏਗੀ ਤੈਨੂੰ, ਕਿਉਂਕਿ ਤੂੰ ਤਾਂ ਕਹਿੰਦਾ ਹੈ ਨਾ ਕਿ ਮੇਰਾ ਕੰਮ ਤਾਂ ਜੀ ਨਾਮ ਜਪਣਾ ਹੈ, ਪੰਥ ਦਾ ਕੀ ਨੁਕਸਾਨ ਹੁੰਦਾ ਹੈ ਕੀ ਨਹੀਂ ਹੁੰਦਾ ਇਹਦੇ ਵੱਲ ਧਿਆਨ ਨਹੀਂ ਦਿੰਦਾ, ਕਹਿੰਦਾ ਮੇਰਾ ਤਾਂ ਜੀ ਕੰਮ ਨਾਮ ਜਪਣਾ ਹੈ। ਜੇ ਕੱਲੀ ਤਲਵਾਰ ਹੀ ਹੋਏਗੀ ਫਿਰ ਕਿਸੇ ਤੇ ਫਿਰ ਵੀ ਦਇਆ ਨਹੀਂ ਆਏਗੀ, ਕਿਉਂਕਿ ਕੱਲੀ ਕਿਰਪਾਨ ਚੁੱਕਣ ਵਾਲਾ, ਕੱਲੀ ਤਲਵਾਰ ਚੁੱਕਣ ਵਾਲਾ ਬੰਦਾ ਵੀ ਕਈ ਵਾਰ ਨਿਰਦਈ ਹੋ ਜਾਂਦਾ ਹੈ। ਗੁਰੂ ਨੇ ਦੋਨੋਂ ਚੀਜ਼ਾਂ ਦਾ ਸੁਮੇਲ ਕਰਾ ਦਿੱਤਾ ਕਿ ਤੇਰੇ ਕੋਲ ਭਗਤੀ ਵੀ ਹੋਵੇ, ਤੇਰੇ ਕੋਲ ਸ਼ਕਤੀ ਵੀ ਹੋਵੇ, ਤੂੰ ਦੂਜਿਆਂ ਦੇ ਉੱਪਰ ਦਇਆ ਵੀ ਕਰੇ ਭਾਈ, ਤੂੰ ਦੂਜਿਆਂ ਦੇ ਉੱਪਰ ਦਇਆ ਕਰੇ, ਨਾਲ ਰੱਬ ਦਾ ਨਾਮ ਜਪੇ। ਕੱਲੀ ਤਲਵਾਰ ਹੀ ਨਾ ਹੱਥ 'ਚ ਫੜ। ਜਦੋਂ ਸਿੱਖ ਦੇ ਹੱਥ ਵਿੱਚ ਤਲਵਾਰ ਆ ਜਾਂਦੀ ਹੈ, ਫਿਰ ਤਲਵਾਰ ਨੂੰ ਕਿਰਪਾਨ ਹੋ ਜਾਂਦੀ ਹੈ, ਕਿਰਪਾ ਆਨ, ਉਹ ਕਿਰਪਾਨ ਹੋ ਜਾਂਦੀ ਹੈ। ਦੂਜਿਆਂ ਤੇ ਕਿਰਪਾ, ਜ਼ੋਰ ਜ਼ੁਲਮ ਦੇ ਵਿਰੁੱਧ ਖੜ ਜਾਣਾ ਸਿੱਖ ਨੇ, ਤੇ ਫਿਰ ਉਹ ਇਸ ਤਰ੍ਹਾਂ ਦਾ ਕਰਮ ਕਰਦਾ ਹੈ ਸਿੱਖ। ਮਹਾਰਾਜ ਕਹਿੰਦੇ ਤੂੰ ਭਗਤੀ ਵੀ ਕਰ ਤੇ ਨਾਲ ਤੇਰੇ ਕੋਲ ਸ਼ਕਤੀ ਵੀ ਹੋਵੇ, ਤੇਰੇ ਕੋਲ ਕਿਰਪਾਨ ਵੀ ਹੋਵੇ, ਤੇਰੇ ਕੋਲ ਰੱਬ ਦਾ ਨਾਮ ਵੀ ਹੋਵੇ। ਕੱਲੀ ਤਲਵਾਰ ਹੋਵੇਗੀ, ਕੱਲੀ ਕਿਰਪਾਨ ਹੋਵੇਗੀ, ਰੱਬ ਦਾ ਨਾਮ ਨਹੀਂ ਜਪੇਗਾ, ਫਿਰ ਉਹ ਲੋਕ ਜਿਨ੍ਹਾਂ ਲੋਕਾਂ ਨੇ ਕੱਲੀ ਤਲਵਾਰ ਹੀ ਫੜੀ ਨਾ, ਉਹ ਜ਼ੁਲਮ ਵੀ ਕਰਨ ਲੱਗ ਪਏ ਭਾਈ ਦੂਜਿਆਂ ਤੇ, ਉਹਨਾਂ ਨੂੰ ਦਇਆ ਨਹੀਂ, ਕਿਉਂਕਿ ਉਹ ਰੱਬ ਦਾ ਨਾਮ ਨਹੀਂ ਸੀ ਜਪਦੇ। ਜਿਹੜੇ ਰੱਬ ਦਾ ਨਾਮ ਜਪਦੇ ਨੇ, ਕੋਲ ਉਹਨਾਂ ਦੇ ਤਲਵਾਰ ਸੀ, ਉਹ ਤਲਵਾਰ ਨਹੀਂ ਰਹਿੰਦੀ, ਫਿਰ ਕਿਰਪਾਨ ਬਣ ਜਾਂਦੀ ਹੈ। ਉਹ ਦੂਜਿਆਂ ਦੇ ਅਤਿਆਚਾਰ ਨਹੀਂ ਕਰਦੇ, ਉਹ ਫਿਰ ਕਿਸੇ ਤੋਂ ਡਰਦੇ ਵੀ ਹੈ ਨਹੀਂ, ਕਿਸੇ ਨੂੰ ਡਰ ਵੀ ਨਹੀਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ, ਉਹਨਾਂ ਦਾ ਜੀਵਨ ਹੁੰਦਾ ਹੈ। ਗੁਰੂ ਨੇ ਆਪਣੇ ਸਿੱਖ ਨੂੰ ਦੋਨੋਂ ਚੀਜ਼ਾਂ ਬਖਸ਼ੀਆਂ ਨੇ ਜੀ।